Bhagat namdev ਜੀ ਦੀ ਖੜਾਵਾਂ ਜੀ। ਇਹ ਹੈ ਜੀ Bhagat namdev ਜੀ ਦਾ ਜਿਹੜਾ ਮੰਦਿਰ ਉਹਨਾਂ ਨੇ ਆਪਣੀ ਭਗਤੀ ਦੇ ਨਾਲ ਘੁਮਾ ਦਿੱਤਾ ਸੀਗਾ। ਮੰਦਿਰ ਦੀ ਅੰਦਰੋਂ ਦੇਖਿਆ ਕੁਛ ਇਸ ਤਰ੍ਹਾਂ ਦੀ ਹੈ। ਚੱਕੀ ਇੱਧਰ ਅੰਦਰ ਹੀ ਹੈ ਜੀ, ਇੱਧਰ ਅੰਦਰ ਹੀ ਹੈ ਜੀ। ਤੇ ਇਹ ਸੀ ਜੀ Bhagat namdev ਜੀ ਦਾ ਘਰ। ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਇਹਦੀ ਹਾਈਟ ਬਿਲਕੁਲ ਛੋਟੀ ਜੀ ਆ। ਇਹਦੇ ਆਹ ਬੰਦਾ ਦੇਖਿਆ ਨਾ ਤੁਸੀਂ ਕਿੱਦਾਂ ਬਾਹਰ ਨਿਕਲਿਆ ਹੈ। ਭਗਤੀ ਹੋ ਰਹੀ ਆ, ਪੂਜਾ ਪਾਠ ਹੋ ਰਿਹਾ ਆ। ਇਹਨਾਂ ਦੇ ਆਪਣੇ ਕੁਛ ਰੀਤੀ ਰਿਵਾਜ ਨੇ। ਤੇ ਆਹ ਜਿਹੜੇ ਕਿਨਾਰੇ ਨੇ ਇਹਨਾਂ ਦੀ ਕੋਈ ਨੀਂਹ ਨਹੀਂ ਹੈਗੀ। ਤੇ ਆਹ ਮੰਦਿਰ ਨੂੰ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਤਰਾਸ਼ਿਆ ਗਿਆ ਹੈ।
हाथ रखते ही चक्की चलने लगी। 3.5 दिन लगातार चक्की चली अपने आप।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਹੈ ਜੀ ਇਸ ਨਵੀਂ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਆ, ਅਸੀਂ Hazur sahib ਦੀ ਯਾਤਰਾ ਤੇ ਨਿਕਲੇ ਹੋਏ ਹਾਂ ਤੇ ਜਿਹੜੇ ਲੋਕਲ ਗੁਰਦੁਆਰਾ ਸਾਹਿਬ ਸੀਗੇ ਉਹਨਾਂ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਚੁੱਕੇ ਹਾਂ। ਤੇ ਅੱਜ ਅਸੀਂ ਜਾ ਰਹੇ ਹਾਂ Bhagat namdev ਜੀ ਨੇ ਜਿਹੜੇ ਮੰਦਿਰ ਦਾ ਮੂੰਹ ਘੁਮਾ ਦਿੱਤਾ ਸੀਗਾ ਆਪਣੀ ਭਗਤੀ ਦੇ ਨਾਲ, ਤੇ ਅੱਜ ਅਸੀਂ ਉਸ ਮੰਦਿਰ ਦੇ ਦਰਸ਼ਨ ਕਰਨ ਜਾ ਰਹੇ ਹਾਂ। ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਵਾਵਾਂਗੇ Bhagat namdev ਜੀ ਦੇ ਘਰ ਦੇ ਅਤੇ ਉਸ ਪਵਿੱਤਰ ਚੱਕੀ ਦੇ ਜਿਹੜੀ ਲਗਾਤਾਰ ਚੱਲਦੀ ਰਹਿੰਦੀ ਸੀ। ਤੇ ਉਹੀ ਬਾਬਾ ਜੀ ਜਿਨ੍ਹਾਂ ਦੇ ਨਾਲ ਅਸੀਂ ਕੱਲ੍ਹ ਲੋਕਲ ਗੁਰਦੁਆਰਾ ਸਾਹਿਬ ਘੁੰਮੇ ਸੀਗੇ, ਕਿਉਂਕਿ ਇਹਨਾਂ ਦਾ ਨੇਚਰ ਬਹੁਤ ਵਧੀਆ ਲੱਗਿਆ ਸਾਨੂੰ, ਤੇ ਅਸੀਂ ਅੱਜ ਇਹਨਾਂ ਨੂੰ ਹੀ ਨਾਲ ਲੈ ਕੇ ਜਾ ਰਹੇ ਹਾਂ Bhagat namdev ਜੀ ਦਾ ਜਿਹੜਾ ਉਹਨਾਂ ਨੇ ਜਿਹੜਾ ਮੰਦਿਰ ਹੈ ਉਹ ਆਪਣੀ ਭਗਤੀ ਦੇ ਨਾਲ ਘੁਮਾ ਦਿੱਤਾ ਸੀ। ਬਾਬਾ ਜੀ, ਕਿੰਨੀ ਕੁ ਦੂਰ ਹੈ ਇੱਥੋਂ ਜੀ?
ਇੱਥੋਂ 60 ਕਿਲੋਮੀਟਰ ਰਹਿ ਗਿਆ ਹੁਣ।
ਇੱਥੋਂ 60 ਕਿਲੋਮੀਟਰ ਰਹਿ ਗਿਆ ਜੀ।
ਹਾਂ, 70 ਹੀ ਸਾਰਾ।
ਤੇ ਅਸੀਂ ਲਗਭਗ ਸਵੇਰੇ 6:30 ਵਜੇ ਚੱਲੇ ਸੀਗੇ ਤੇ ਲਗਭਗ ਅੱਧਾ ਕੁ ਪੈਂਡਾ ਆਪਾਂ ਤੈਅ ਕਰ ਲਿਆ ਹੈ ਨਾ ਜੀ।
ਹਾਂਜੀ ਹਾਂਜੀ।
ਅੱਧਾ ਕੁ ਪੈਂਡਾ ਅਸੀਂ ਤੈਅ ਕਰ ਲਿਆ ਆ ਤੇ ਲਗਭਗ 60 ਕੁ ਕਿਲੋਮੀਟਰ ਰਹਿ ਗਿਆ। ਤੇ ਹੋਰ ਬਾਬਾ ਜੀ ਕਿਹੜੀਆਂ ਕਿਹੜੀਆਂ ਜਗ੍ਹਾ ਆਉਣਗੀਆਂ ਰਸਤੇ 'ਚ ਦੇਖਣ ਵਾਲੀਆਂ?
ਹੋਰ ਇੱਕ ਦਮਦਮਾ ਸਾਹਿਬ ਜਾਣਾ ਜਿੱਥੇ, ਹਾਂ, ਮਹਾਰਾਜ ਜਿਹੜੇ ਗੁਰੂ ਗੋਬਿੰਦ ਸਿੰਘ ਜਦੋਂ ਆਏ ਆ, ਉੱਥੇ ਉਹਨਾਂ ਨੇ ਦਮ ਲਿਆ, ਭਗਤੀ ਕੀਤੀ ਆ ਦਮਦਮਾ ਸਾਹਿਬ।
ਆਪਾਂ ਦਮਦਮਾ ਸਾਹਿਬ ਜਾਵਾਂਗੇ। ਹਾਂਜੀ, ਦਮਦਮਾ ਸਾਹਿਬ ਗੁਰਦੁਆਰਾ ਜੀ, ਉੱਥੇ ਭਗਤੀ ਕੀਤੀ ਗੁਰੂ ਗੋਬਿੰਦ।
ਫਿਰ ਬਾਬਾ ਜੀ ਦੇ ਘਰ ਚੱਲਾਂਗੇ, ਫਿਰ ਗੁਰਦੁਆਰੇ ਚੱਲਾਂਗੇ ਵੱਡੇ, ਜਿੱਥੇ ਉਹਨਾਂ ਨੇ ਗੁਰਦੁਆਰਾ ਬਣਾਇਆ ਲੁਧਿਆਣੇ ਆਈ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਪਹੁੰਚਦੇ ਹਾਂ ਜੀ ਉੱਥੇ, ਤੇ ਉੱਥੇ ਜਾ ਕੇ ਤੁਹਾਨੂੰ ਫਿਰ Bhagat namdev ਜੀ ਦਾ ਜਿਹੜਾ ਮੰਦਿਰ ਹੈ, ਜਿਹੜਾ ਮੰਦਿਰ ਉਹਨਾਂ ਨੇ ਆਪਣੀ ਭਗਤੀ ਦੇ ਨਾਲ ਘੁਮਾ ਦਿੱਤਾ ਸੀਗਾ, ਉਹ ਲਗਭਗ ਮੰਦਿਰ 5500 ਸਾਲ ਪੁਰਾਣਾ ਹੈ ਕਹਿੰਦੇ। ਤੇ ਉਹ ਮੰਦਿਰ ਦੇ ਆਪਾਂ ਦਰਸ਼ਨ ਕਰਾਂਗੇ ਤੇ ਨਾਲ ਹੀ Bhagat namdev ਜੀ ਦੇ ਘਰ ਦੇ। ਤੇ ਰਸਤੇ 'ਚ ਇੱਕ ਗੁਰਦੁਆਰਾ ਸਾਹਿਬ ਪੈਂਦਾ ਜੀ, ਦਮਦਮਾ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਮ ਲਿਆ ਸੀਗਾ ਤੇ ਉਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਂਗੇ। ਤੇ ਅੱਜ ਇਹ ਸਾਡਾ ਚੌਥਾ ਦਿਨ ਹੈ ਜੀ Hazur sahib ਦੇ ਵਿੱਚ, ਤੇ ਜਿਹੜੇ ਦੂਰ ਵਾਲੇ ਗੁਰਦੁਆਰੇ ਆ ਹੁਣ ਉਹਨਾਂ ਵੱਲ ਜਾ ਰਹੇ ਆ ਜੀ। ਤੇ ਕੱਲ੍ਹ ਨੂੰ ਅਸੀਂ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਜਾਵਾਂਗੇ ਤੇ ਉਸ ਗੁਰਦੁਆਰਾ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਬਾਕੀ ਜਿਨ੍ਹਾਂ ਨੇ ਸਾਡੇ ਲਾਸਟ ਵਲੌਗ ਨਹੀਂ ਦੇਖੇ, ਉਹ ਵਲੌਗ ਦੇ ਵਿੱਚ ਜਾ ਕੇ ਜਿਹੜੇ Hazur sahib ਦੇ ਅਸੀਂ ਪਿਛਲੇ ਵਲੌਗ ਪਾ ਰੱਖੇ ਨੇ, ਉਹਨਾਂ ਦੇ ਵਿੱਚ ਜਿਹੜੇ ਲੋਕਲ ਗੁਰਦੁਆਰਾ ਸਾਹਿਬ ਨੇ ਉਹਨਾਂ ਸਾਰਿਆਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ ਹੋਇਆ ਹੈ ਤੇ ਨਾਲ ਹੀ ਉਹਨਾਂ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕਰਵਾ ਰੱਖੇ ਨੇ। ਤੇ ਜਦੋਂ ਵੀ ਤੁਸੀਂ Hazur sahib ਆਓ ਤੇ ਆਹ ਬਾਬਾ ਜੀ ਨਾਲ ਕੰਟੈਕਟ ਜ਼ਰੂਰ ਕਰੋ, ਕਿਉਂਕਿ ਇਹ ਤੁਹਾਨੂੰ ਗੱਡੀ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਨਾਲ ਦੀ ਨਾਲ ਹਰ ਇੱਕ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਆਪ ਹੀ ਦੱਸ ਦਿੰਦੇ ਨੇ ਕਿ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ। ਬਾਬਾ ਜੀ, ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ ਇੱਕ ਵਾਰੀ।
7507422937।
75074 ਤੇ 22937। ਇੱਕ ਵਾਰੀ ਕਾਲ ਕਰਕੇ ਬਾਬਾ ਜੀ ਨੂੰ ਮਿਲ ਜ਼ਰੂਰ ਲਿਓ, ਜਾਓ ਭਾਵੇਂ ਨਾ ਜਾਓ, ਇੱਕ ਵਾਰੀ ਕਾਲ ਕਰਕੇ ਬਾਬਾ ਜੀ ਨੂੰ ਮਿਲਿਓ ਜ਼ਰੂਰ ਵੀ ਅਸੀਂ ਆਹ ਗੁਰਦੁਆਰਾ ਸਾਹਿਬ ਘੁੰਮਣੇ ਆ, ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਗੁਰਦੁਆਰਾ ਸਾਹਿਬ ਇਹ ਘੁਮਾਉਂਦੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਜੀ Bhagat namdev ਜੀ ਦਾ ਜਿਹੜਾ ਮੰਦਿਰ ਹੈ, ਜਿਹੜਾ ਮੰਦਿਰ ਉਹਨਾਂ ਨੇ ਆਪਣੀ ਭਗਤੀ ਦੇ ਨਾਲ ਘੁਮਾ ਦਿੱਤਾ ਸੀਗਾ, ਉਸ ਮੰਦਿਰ।
ਜਿਹੜਾ ਬਾਬਾ Bhagat namdev ਜੀ ਦਾ ਜਨਮ ਸਥਾਨ ਆ ਨਾ,
ਹਾਂਜੀ ਹਾਂਜੀ,
ਉਹਦੇ ਲਾਗੇ ਆ ਮੰਦਿਰ ਜਿਹੜਾ 55 ਸਾਲ ਪੁਰਾਣਾ ਵਾ,
ਹਾਂਜੀ ਹਾਂਜੀ ਹਾਂਜੀ, 5500 ਸਾਲ।
5500 ਸਾਲ ਪੁਰਾਣਾ ਵਾ।
ਹਾਂਜੀ ਹਾਂਜੀ ਹਾਂਜੀ
ਉਹ ਮਹਾਰਾਜ ਬਾਬਾ ਨਾਮਦੇਵ ਜੀ ਨੇ ਘੁਮਾਇਆ, ਉਹਦਾ ਮੂੰਹ ਹੀ ਚੜ੍ਹਦੇ ਨੂੰ ਤੇ ਹੁਣ ਉਹਦਾ ਮੂੰਹ ਆ ਲਹਿੰਦੇ ਨੂੰ।
ਹਾਂਜੀ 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 ਹਾਂਜੀ,
ਹਾਂਜੀ, ਉੱਥੇ ਹੀ ਇੱਕ ਚੱਕੀ ਆ ਜਿਹੜੀ ਬਾਬਾ ਨਾਮਦੇਵ ਜੀ ਨੇ ਆਪਦੀ ਕਰਾਮਾਤ ਦੇ ਨਾਲ 3 ਦਿਨ ਚਲਾਈ ਆ ਆਟੋਮੈਟਿਕ ਹੀ।
ਲਗਾਤਾਰ 3 ਦਿਨ ਚੱਲਦੀ ਰਹੀ।
ਹਾਂਜੀ, ਆਟਾ ਪੀਹ ਪੀਹ ਕੇ ਸ਼ਿਵਰਾਤਰੀ ਦਾ ਮੇਲਾ ਲੋਕੀ ਛਕ ਕੇ ਤੇ ਆਪਦੇ ਆਨੰਦ ਲਾਉਂਦੇ ਰਹੇ, ਲੈਂਦੇ ਰਹੇ, ਖੁਸ਼ੀ ਲੈਂਦੇ ਰਹੇ।
ਠੀਕ। ਹਾਂਜੀ, ਠੀਕ। ਹਾਂਜੀ ਹਾਂਜੀ
ਉਹ ਵੀ ਉੱਥੇ ਹੀ ਆ। ਫਿਰ ਉਦੋਂ ਅੱਗੇ ਬਾਬਾ ਜੀ ਦਾ ਜਨਮ ਸਥਾਨ ਉੱਥੋਂ 40 ਕਿਲੋਮੀਟਰ ਗਾਂਹ ਹੋਰ ਆ ਜਗ੍ਹਾ ਉਹ ਜਿਹੜੀ ਜਿੱਥੇ ਜਨਮ ਸਥਾਨ ਆ।
ਹਾਂਜੀ ਹਾਂਜੀ ਹਾਂਜੀ
ਫਿਰ ਉਹ ਬਾਬਾ ਜੀ ਜਿਹੜੇ ਆ ਨਾ, ਇਹ ਟਰਸਟ ਬਣੀ ਆ ਲੁਧਿਆਣੇ ਵਾਲੇ ਸਿੰਘਾਂ ਦੀ, ਉਹਨਾਂ ਨੇ ਉੱਥੇ ਸੇਵਾ ਲਾਈ ਆ।
ਹਾਂਜੀ ਹਾਂਜੀ,
ਲੰਗਰ ਪਾਣੀ ਬਹੁਤ ਵਧੀਆ ਛਕਾਉਂਦੇ ਆ, ਸੇਵਾ ਕਰਦੇ ਆ। ਆਏ ਘਰ ਵੀ ਛੋਟਾ ਜਿਹਾ ਹੀ ਆ, ਉੱਥੇ ਗੁਰਦੁਆਰਾ ਨਹੀਂ ਬਣਾਉਣ ਦਿੱਤਾ।
ਘਰ ਵੀ ਛੋਟਾ ਜਿਹਾ ਹਨਾ ਜੀ, ਹਨਾ ਜੀ, ਉਹ ਝੁੱਕ ਕੇ ਟੱਪਣਾ ਪੈਂਦਾ ਕਹਿੰਦੇ ਵਿੱਚ।
ਹਾਂ ਹਾਂ, ਵਿੱਚ ਦੀ ਸਹਿ ਨਾ ਲੰਘਣਾ ਪੈਂਦਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ
ਤੁਹਾਨੂੰ ਦਿਖਾਉਣੇ ਚੱਲ ਕੇ, ਫਿਰ ਉੱਥੇ ਵੀ ਉਹ ਬਾਬਾ ਇਤਿਹਾਸ ਸੁਣਾਉਂਦਾ, ਉਹ ਵੀ ਰਿਕਾਰਡ ਕਰ ਲਿਓ।
ਠੀਕ ਹੈ ਜੀ,
ਹਾਂ, ਬਾਬਾ ਸਾਰਾ ਦੱਸ ਦਿੰਦਾ।
ਠੀਕ।
ਹਾਂ, ਜੇ ਆਪਣੇ 'ਚ ਕੋਈ ਫਰਕ ਲੱਗੂਗਾ ਤੇ ਉਹ ਬਾਬੇ ਨੇ ਕਰ ਦੇਣਾ।
ਹਾਂਜੀ ਹਾਂਜੀ, ਨਹੀਂ ਜੀ, ਤੁਹਾਡੇ ਤੋਂ ਵਧੀਆ ਇਤਿਹਾਸ ਕੋਈ ਦੱਸ ਹੀ ਨਹੀਂ ਸਕਦਾ ਮੈਂ ਕਹਿੰਦਾ ਜੀ, ਕਿਉਂਕਿ ਤੁਹਾਡਾ ਇੱਥੇ ਤੁਸੀਂ ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ ਜੀ ਇੱਥੇ?
ਨਹੀਂ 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 ਨਹੀਂ, ਮੈਨੂੰ ਇਤਿਹਾਸ ਵੀ ਆਉਂਦਾ। ਸਾਨੂੰ ਤਾਂ ਇੱਥੇ ਹੁਣ ਆਪਾਂ 14-15 ਸਾਲ ਹੋ ਗਏ ਆ ਇਸ ਕੰਮ ਤੇ।
15 ਸਾਲ ਹੋ ਗਏ ਬਾਬਾ ਜੀ, 15 ਸਾਲ ਦੇ ਵਿੱਚ ਤੁਹਾਨੂੰ ਸਾਰਾ ਇਤਿਹਾਸ ਪਤਾ ਹੈ ਜੀ ਗੁਰਦੁਆਰਾ ਸਾਹਿਬ ਦਾ।
ਹਾਂ, ਤੇ ਹਾਂਜੀ, ਤੇ ਪਹਿਲਾਂ ਟਰੱਕਾਂ ਤੇ ਰਹੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਉਹ ਬੰਦੇ ਨੂੰ ਤੁਸੀਂ ਵੀਡੀਓ 'ਚ ਕਦੀ ਬੋਲਦੇ ਦੇਖਿਆ ਹੈ?
ਜੇ ਇਸ ਤਰ੍ਹਾਂ ਲੱਗੇ ਤੇ ਇਹਨਾਂ ਦੇ ਦੁਕਾਨਾਂ ਪਾ ਦੇਣੀਆਂ ਤੇ ਤੁਰਦੀਆਂ ਸ਼ਾਈ ਫੀਲ ਪਰਸਨ ਆ ਮਾਈ।
ਪਤਾ ਹੀ ਨਹੀਂ, ਹੁਣ ਅਸੀਂ ਕਹਿ ਨਹੀਂ ਸਕਦੇ। ਉਹ ਕਹਿੰਦਾ ਵੀ ਮੈਨੂੰ ਸ਼ਾਈ ਫੀਲ ਹੁੰਦਾ ਹੈ ਥੋੜਾ ਜਿਹਾ, ਮੈਂ ਸ਼ਰਮ ਜੀ ਮਹਿਸੂਸ ਕਰਦਾ ਵੀ ਮੈਂ ਕਿੱਦਾਂ ਬੋਲੂੰਗਾ, ਕੀ ਬੋਲੂੰਗਾ, ਹਨਾ?
ਹਾਂ, ਅੱਧੀ ਚੱਕੀ ਕਰਕੇ ਆਉਣੀ ਆ।
ਆਹੋ ਬਾਈ।
ਹੈਂ, ਆ ਵੀ ਆ ਬੋਲਿਆ, ਆਹੋ ਬਾਈ ਬੋਲਿਆ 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 ਮਾੜਾ ਜਿਹਾ।
ਬੋਲਿਆ ਵੀ ਬੋਲਿਆ।
ਫੋਨ 'ਚ ਵੜਿਆ ਰਹਿੰਦਾ ਆ, ਪਤਾ ਨਹੀਂ ਕੀ ਲੱਭਦਾ ਰਹਿੰਦਾ ਆ ਫੋਨ 'ਚ। ਮੇਰੀ ਸੀਟ ਵੀ ਚੇਂਜ ਕਰਤੀ ਆ।
ਕਰਨੀ ਆ ਤੈਨੂੰ ਅਸੀਂ ਛੱਤ ਤੇ ਭੇਜ ਦੇਣਾ ਥੋੜੇ ਚਿਰ
ਆ ਮੋਰੇ ਸਾਡਾ ਉਹ ਦੇਖੋ, ਉਹ ਇੱਥੇ ਬਿਠਾਤਾ ਸਭ ਤੋਂ ਵੱਡਾ ਬੰਦਾ ਜਿਹਦੀਆਂ ਲੱਤਾਂ ਸਭ ਤੋਂ ਜ਼ਿਆਦੀਆਂ ਲੰਬੀਆਂ ਨੇ।
ਹਾਂ।
ਪਰਿਵਾਰ ਤੇ ਆ ਜਾਂਦਾ।
ਇੱਥੇ ਇਹਦੀਆਂ ਲੱਤਾਂ ਕਦੀ ਸੀਟ 'ਚ ਵੱਜਦੀਆਂ, ਕਦੀ ਕਿਤੇ ਵੱਜਦੀਆਂ ਆ।
ਲੰਮੀਆਂ ਲੱਤਾਂ ਵਾਲਾ ਵਾਲਾ ਮਸ਼ਹੂਰ ਨਹੀਂ ਗਿਆਨੀ ਆ, ਲੰਮੀਆਂ ਲੱਤਾਂ
ਬੀਬੀਆਂ ਬਿਠਾਤੀਆਂ ਸਾਰੀਆਂ।
ਜੇ
ਬੀਬੀਆਂ ਸਾਰੀਆਂ ਬਿਠਾਤੀਆਂ ਸੀ ਇੱਥੇ। ਉਹ ਨਾ ਬਾਬਾ ਜੀ ਦੀ ਜਿਹੜੀ ਸੀਟ ਆ, ਉਹ ਬਿਲਕੁਲ ਨਾਲ ਕਰਾ ਰੱਖੀ ਆ। ਇੱਥੇ ਬੈਠਾ ਸੀ ਪਹਿਲਾਂ ਇੱਧਰਲੀ ਸੀਟ ਤੇ, ਹੁਣ ਕਹਿੰਦਾ ਮੈਂ ਅੱਗੇ ਬਹਿਣਾ ਆ, ਮੂਹਰੇ ਬਿਠਾ ਲਾ। ਮਨਦੀਪ, ਆ ਮਾੜਾ ਪਿੱਛੇ ਮੂੰਹ ਕਰੀ। ਆ ਸਤਿ ਸ੍ਰੀ ਅਕਾਲ, ਸ਼ਾਬਾਸ਼। ਲੱਤਾਂ ਹੀ ਬਹੁਤ ਲੰਮੀਆਂ, ਕੀ ਕਰੀਏ ਇਹਦੀਆਂ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਭਗਤ ਨਾਮਦੇਵ ਜੀ ਦੇ ਮੰਦਿਰ ਵਿਖੇ। ਭਗਤ ਨਾਮਦੇਵ ਜੀ ਦੀ ਚੱਕੀ ਦਾ ਸਥਾਨ। ਇੱਥੇ ਜਿਹੜਾ ਆ ਭਗਤ ਨਾਮਦੇਵ ਜੀ ਦੀ ਉਹ ਚੱਕੀ ਪਈ ਹੈ ਜਿਹੜੀ ਕਿ ਲਗਾਤਾਰ 3 ਦਿਨ ਤੱਕ ਆਪੇ ਘੁੰਮਦੀ ਰਹੀ ਸੀ। ਅੰਦਰ ਹੀ ਹੈ ਮਾਤਾ, ਇੱਥੇ ਹੀ ਹੈ ਅੰਦਰ ਚੱਕੀ। ਹਾਂਜੀ, ਚੱਕੀ ਇੱਧਰ ਅੰਦਰ ਹੀ ਹੈ ਜੀ, ਇੱਧਰ ਅੰਦਰ ਹੀ ਹੈ ਜੀ। ਇੱਧਰ ਨਾਲ ਦੂਸਰੀ ਸਾਈਡ ਮੰਦਿਰ ਹੈਗਾ। ਤੇ ਸਭ ਤੋਂ ਪਹਿਲਾਂ ਆਪਾਂ ਚੱਕੀ ਦੇਖਦੇ ਹਾਂ ਜੀ ਭਗਤ ਨਾਮਦੇਵ ਜੀ ਦੀ। ਇੱਧਰ। ਠੀਕ ਹੈ ਜੀ। ਕਿੰਨੇ ਦਿਨ ਘੁੰਮਦੀ ਰਹੀ ਜੀ? 3.5 ਦਿਨ ਆਪਣੇ ਆਪ ਹੀ ਜੀ। 3.5 ਦਿਨ ਕਹਿੰਦੇ ਆਪਣੇ ਆਪ ਘੁੰਮਦੀ ਰਹੀ ਹੈ ਜੀ। ਤੇ ਆਪਾਂ ਅੰਦਰ ਜਾ ਕੇ ਉਸ ਚੱਕੀ ਦੇ ਦਰਸ਼ਨ ਕਰਦੇ ਹਾਂ ਜੀ। ਇੱਧਰ ਇਹ ਭਗਤ ਨਾਮਦੇਵ ਦੀ ਹੈ ਜੀ ਖੜਾਵਾਂ। ਇਹ ਭਗਤ ਨਾਮਦੇਵ ਜੀ ਦੀਆਂ ਖੜਾਵਾਂ ਜੀ ਇੱਥੇ ਪਈਆਂ ਹੋਈਆਂ। ਵਾਪਸੀ ਟਾਈਮ ਇਹਨਾਂ ਦੇ ਦਰਸ਼ਨ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਚੱਕੀ ਦੇਖ ਕੇ ਆਉਂਦੇ ਹਾਂ ਜੀ। ਵਾਹਿਗੁਰੂ ਵਾਹਿਗੁਰੂ। ਤੇ ਇੱਧਰ ਭਗਤ ਨਾਮਦੇਵ ਜੀ ਦੀ ਉਹ ਚੱਕੀ ਹੈ ਜੀ ਜਿਹੜੀ ਲਗਾਤਾਰ 3 ਦਿਨ, ਕਹਿੰਦੇ 3.5 ਦਿਨ ਆਪਣੇ ਆਪ ਘੁੰਮਦੀ ਰਹੀ ਸੀ। ਤੇ ਆ ਦੇਖੋ ਸੰਗਤਾਂ ਇਹਨੂੰ ਹੁਣ ਘੁਮਾ ਵੀ ਰਹੀਆਂ ਨੇ ਕੁਝ ਇਸ ਤਰੀਕੇ ਨਾਲ, ਤੇ ਆਪਣੀ ਜਿਹੜੀ ਦਕਸ਼ਨਾ ਹੈ ਉਹ ਇਹਦੇ ਵਿੱਚ ਪਾ ਰਹੀਆਂ ਨੇ। ਆਪਾਂ ਵੀ ਘੁਮਾਉਂਦੇ ਹਾਂ ਚੱਕੀ ਨੂੰ।
उसी जमाने में पीसने की कोई वजह नहीं थी, चक्की को बैल लगाकर पीस के खाते थे। बाबा जी यहाँ पे गुरु करने के लिए आए थे। आए तो ऐसे रूप में आए थे कि वारकरी के रूप में, किसी को पता नहीं चला है नामदेव बाबा है बोल के। इस दीवार के बाजू में 100 फीट की ऊंचाई का शंकर भगवान का बड़ा मंदिर है। वही मंदिर का दरवाजा पुरातन में पूर्व दिशा में था। ये चढ़ती दिशा है, ये उतरती दिशा है। वो मंदिर की उम्र है 5,500-6 हजार की उम्र है। श्री कृष्ण भगवान जी के अवतार में मंदिर बने वाला है। जैसे अपन जमीन पे खड़े वैसा मंदिर जमीन पे खड़ा है। नीचे से न्यूज को फाउंडेशन मंदिर को नहीं है। तो जब बाबा जी आके पूर्व दिशा के दरवाजे के सामने खड़े होकर भजन कीर्तन सुना रहे थे, उस समय यहाँ का मेला था, महाशिवरात्रि का दिन था।
लाखों संगत दर्शन के लिए आई थी तो बाबा जी के पास जाकर रुक गई थी। रुकने के कारण वहां के पुजारी लोगों को, पंडित लोगों को अच्छा नहीं लगने लगा। बाबा जी को छोटे जात का, नीच जात का समझा कर धक्का बुक्की दे के मंदिर के पीछे हकल दिया पंडित लोगों ने। हकल देने बाद शंकर जी के दिल में आया, मेरा भक्त 350-400 लंगे पाँव से आया है और मेरे दरबार में उनको धक्का बुक्की मिली, इस वजह से बड़ा मंदिर ऑटोमेटिक उनके भक्ति से पूर्व दिशा से पश्चिम दिशा घूम गया। वही मंदिर की कहावत गुरु ग्रंथ साहिब में लिखी है, जो जो नामा हरगुन उचरे, भगत जनों का देवरा फिरे। यही कहावत गुरु ग्रंथ साहिब में लिखी है। मंदिर घुमाने के बाद बाबा जी आश्रम में आकर रुक गए थे। चक्की पे देख लिया सन्यासी लोग ऑफिस के कैसे खाते हो रहते। उनके दिल में भावना उत्पादों मेरे हाथों से कुछ सेवा होना चाहिए। बैल को पीसने नहीं जा रहा था, संगत ज्यादा बढ़ गई थी, संगत भूखी जा रही थी। बाबा जी ने विट्ठल भगवान का नाम लिया, चक्की पे हाथ रख दिया। हाथ रखते ही चक्की चलने लगी। 3.5 दिन लगातार चक्की चली अपने आप। यहाँ पे अनाज था उतना उन्हें पीस लिया, पका के साधु संतों लाखों संगत को बाबा जी ने खाना खिला। उसी समय बाबा जी का नाम लिखा गया कि बाबा जी ने आके कुछ चमत्कार करके निकल गए। इस आश्रम में उसी समय से बाबा जी के नाम पर वीरवार के दिन और पूनम के दिन लंगर की सेवा होती है।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
Bhagat namdev ਜੀ ਦੇ ਖੜਾਵਾਂ ਜੀ।
हाँ, नामदेव बाबा जी के आशीर्वाद खड़ा हुआ नामदेव महाराज, सुख शांति तंदुरुस्ती। ये प्राचीन खड़ा हुआ है बाबे नामदेव जी का असली खड़ा हुआ मट्टा
ਠੀਕ ਹੈ, ਇਹ ਬਿਲਕੁਲ ਪ੍ਰਾਚੀਨ ਖੜਾਵ ਹੈ ਜੀ।
काशी जो दान होता है। वाहेगुरु।
ਤੇ ਸਾਰੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਜੀ ਇਸ ਖੜਾਵ ਦੇ। ਆਪਾਂ ਵੀ ਦਰਸ਼ਨ ਕੀਤੇ ਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਭਗਤ ਨਾਮਦੇਵ ਜੀ ਦੇ ਜਿਹੜਾ ਮੰਦਿਰ ਬਣਿਆ ਹੋਇਆ, ਜਿਹੜਾ ਉਹਨਾਂ ਨੇ ਮੰਦਿਰ ਹੈ ਆਪਣੀ ਭਗਤੀ ਦੇ ਨਾਲ ਘੁਮਾ ਦਿੱਤਾ ਸੀਗਾ, ਤੇ ਉਸ ਮੰਦਿਰ ਦੇ ਆਪਾਂ ਦਰਸ਼ਨ ਕਰਨ ਵਾਸਤੇ ਚੱਲਦੇ ਹਾਂ ਜੀ। ਬਿਲਕੁਲ ਬੈਕ ਸਾਈਡ ਹੀ ਉਹ ਮੰਦਿਰ ਬਣਿਆ ਹੋਇਆ।
ਉਹ ਤੇ ਪੈਸੇ ਉਹ ਤੇ ਪੈਸੇ ਇਕੱਠੇ ਕਰਨ ਨੂੰ ਉਹ ਬੀਬੀਆਂ ਨੂੰ ਘਰੀ ਖੜਿਆ।
ਹਾਂਜੀ, ਚਲੋ ਦੇਖਦੇ ਹਾਂ, ਆਜੋ। ਵਾਹਿਗੁਰੂ। ਕਿਉਂ ਉਤਰਨਾ ਕਿਉਂ ਨਹੀਂ? ਚਾਰ ਤਾਂ ਪੌੜੀਆਂ ਨੇ। ਨਹੀਂ, ਥੱਲੇ ਨਹੀਂ ਆ ਰਿਹਾ ਮੰਦਿਰ ਨਾਲ ਹੀ ਮਾਤਾ, ਆਜੋ। ਆ ਗਏ ਹਾਂ ਹੁਣ ਆਪਾਂ ਮੰਦਿਰ ਦੇ ਦਰਸ਼ਨ ਕਰਨ ਵਾਸਤੇ। ਇਹ ਹੈ ਜੀ Bhagat namdev ਜੀ ਦਾ ਜਿਹੜਾ ਮੰਦਿਰ ਉਹਨਾਂ ਨੇ ਆਪਣੀ ਭਗਤੀ ਦੇ ਨਾਲ ਘੁਮਾ ਦਿੱਤਾ ਸੀਗਾ। ਮੰਦਿਰ ਦੀ ਜਿਹੜੀ ਦਿੱਖ ਹੈ ਬਹੁਤ ਸੋਹਣੀ ਬਣਾ ਰੱਖੀ ਹੈ।
ਇਹਨੂੰ ਬਿਲਕੁਲ ਇਹ ਤਰਾਸ਼ਿਆ ਗਿਆ, ਤਰਾਸ਼ ਕੇ ਇਹ ਮੰਦਿਰ ਬਣਾਇਆ ਗਿਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਮੰਦਿਰ ਦੀਆਂ ਨੀਹਾਂ ਨਹੀਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਈ ਦਿੰਦੇ ਹਾਂ ਕਿ ਮੰਦਿਰ ਦੀ ਨੀਂਹ ਜਿਹੜੀ ਹੈ ਉਹ ਬਿਲਕੁਲ ਨਹੀਂ ਹੈਗੀ, ਪੱਥਰਾਂ ਦੇ ਉੱਪਰ ਮੰਦਿਰ ਟਿਕਿਆ ਹੋਇਆ। ਦੇਖੋ ਬਿਲਕੁਲ ਜੇ ਆਪਾਂ ਕਿਨਾਰਿਆਂ ਤੋਂ ਦੇਖੀਏ ਨਾ, ਤੇ ਆਹ ਜਿਹੜੇ ਕਿਨਾਰੇ ਨੇ ਇਹਨਾਂ ਦੀ ਕੋਈ ਨੀਂਹ ਨਹੀਂ ਹੈਗੀ। ਤੇ ਆਹ ਮੰਦਿਰ ਨੂੰ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਤਰਾਸ਼ਿਆ ਗਿਆ, ਪੱਥਰਾਂ ਨੂੰ ਕੱਟ-ਕੱਟ ਕੇ ਜਿਹੜਾ ਇਹ ਮੰਦਿਰ ਹੈ ਬਣਾਇਆ ਗਿਆ ਹੈ ਬਿਲਕੁਲ ਇਸ ਤਰੀਕੇ ਨਾਲ, ਤੇ ਬਹੁਤ ਸੋਹਣੀ ਇਹਦੀ ਦਿੱਖ ਹੈ। ਤੇ ਦੂਜੀ ਗੱਲ ਇਹ ਹੈ ਕਿ ਉੱਪਰੋਂ ਜਿਹੜਾ ਇਹ ਮੰਦਿਰ ਹੈ ਪ੍ਰਾਚੀਨ ਜਿਹੜਾ ਪੁਰਾਤਨ ਕਾਲ ਸੀਗਾ, ਜਿਹੜਾ ਮੁਗਲ ਫੌਜਾਂ ਸੀਗੀਆਂ ਜਿਹੜੀਆਂ, ਉਹ ਪੁਰਾਣੇ ਟਾਈਮਾਂ ਦੇ ਵਿੱਚ ਮੰਦਿਰਾਂ ਨੂੰ ਢਾਹ ਦਿੰਦੀਆਂ ਸੀਗੀਆਂ, ਤੇ ਉਹਨਾਂ ਨੇ ਜਦੋਂ ਇਸ ਮੰਦਿਰ 'ਤੇ ਵੀ ਹਮਲਾ ਕੀਤਾ ਸੀ ਤੇ ਇਹ ਮੰਦਿਰ ਵੀ ਢਹਿ ਢੇਰੀ ਹੋ ਗਿਆ ਸੀ। ਤੇ ਜਿੰਨਾ ਮੰਦਿਰ ਢੱਠਿਆ ਸੀਗਾ ਉਸ ਤੋਂ ਉੱਪਰ ਜਿਹੜਾ ਹੁਣ ਤੁਸੀਂ ਵਾਈਟ ਕਲਰ ਦੇਖਦੇ ਹੋ, ਚਿੱਟੇ ਰੰਗ ਦਾ ਜਿਹੜਾ ਰੰਗ ਹੈ, ਚਿੱਟਾ ਰੰਗ ਜਿਹੜਾ ਕੀਤਾ ਹੋਇਆ, ਉਹ ਜਿਹੜਾ ਹੈ ਉਹ ਦੁਬਾਰਾ ਰੈਨੋਵੇਟ ਕੀਤਾ ਗਿਆ। ਨੀਚੇ ਜਿਹੜਾ ਮੰਦਿਰ ਹੈ ਉਹ ਸਾਰਾ ਹੀ ਪੁਰਾਣਾ ਹੈ, ਪਰ ਉੱਪਰੋਂ ਇਸ ਮੰਦਿਰ ਨੂੰ ਦੁਬਾਰਾ ਬਣਾਇਆ ਗਿਆ। ਤੇ ਇਹ ਮੰਦਿਰ ਜਿਹੜਾ ਹੈ Bhagat namdev ਜੀ ਨੇ ਆਪਣੀ ਭਗਤੀ ਦੇ ਨਾਲ ਉਸ ਵੇਲੇ ਘੁਮਾ ਦਿੱਤਾ ਸੀ ਜਦੋਂ Bhagat namdev ਜੀ ਇਸ ਮੰਦਿਰ ਦੇ ਵਿੱਚ ਦਰਸ਼ਨਾਂ ਵਾਸਤੇ ਜਾਣ ਲੱਗੇ ਸੀ, ਤਾਂ ਉਹਨਾਂ ਨੂੰ ਨੀਚੀ ਜਾਤੀ ਦਾ ਕਹਿ ਕੇ ਇਸ ਮੰਦਿਰ ਦੇ ਵਿੱਚ ਇੰਟਰ ਨਹੀਂ ਹੋਣ ਦਿੱਤਾ ਗਿਆ ਸੀ, ਮੰਦਿਰ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ ਸੀ। ਤਾਂ ਫਿਰ ਉਹ ਮੰਦਿਰ ਦੇ ਬੈਕ ਸਾਈਡ ਬੈਠ ਕੇ ਤਪੱਸਿਆ ਕਰਨ ਲੱਗ ਗਏ ਸੀ, ਪੂਜਾ ਪਾਠ ਕਰਨ ਲੱਗ ਗਏ ਸੀਗੇ। ਤੇ ਫਿਰ ਜਦੋਂ ਉਹਨਾਂ ਨੇ ਪੂਜਾ ਪਾਠ ਸ਼ੁਰੂ ਕੀਤਾ ਸੀ ਤਾਂ ਇਹ ਮੰਦਿਰ ਦਾ ਜਿਹੜਾ ਮੂੰਹ ਸੀਗਾ ਉਹ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਨੂੰ ਹੋ ਗਿਆ ਸੀ। ਆਪਾਂ ਆਮ ਤੌਰ 'ਤੇ ਦੇਖਦੇ ਹਾਂ ਨਾ ਵੀ ਜਿਹੜੇ ਹਿੰਦੂ ਮੰਦਿਰ ਹੁੰਦੇ ਨੇ, ਸਾਰੇ ਮੰਦਿਰਾਂ ਦਾ ਜਿਹੜਾ ਮੂੰਹ ਹੈ ਉਹ ਚੜ੍ਹਦੇ ਵਾਲੇ ਪਾਸੇ ਨੂੰ ਹੁੰਦਾ, ਪਰ ਇਸ ਮੰਦਿਰ ਦਾ ਜਿਹੜਾ ਮੂੰਹ ਹੈ ਉਹ ਲਹਿੰਦੇ ਵਾਲੇ ਪਾਸੇ ਨੂੰ ਹੈ। ਥੋੜ੍ਹਾ ਜਿਹਾ ਮੰਦਿਰ ਦਾ ਗੇੜਾ ਵੀ ਲਾ ਲਈਏ ਹੈ ਨਾ, ਤੁਹਾਨੂੰ ਸਾਰਾ ਮੰਦਿਰ ਦਿਖਾ ਦਈਏ। ਤੇ ਜਿਹੜਾ ਕਿ ਮੈਂ ਇਹਦਾ ਰੰਗ ਦੱਸਿਆ ਨਾ, ਥੱਲਿਓਂ ਇਹ ਤੁਹਾਨੂੰ ਕਾਲਾ ਨਜ਼ਰ ਆ ਰਿਹਾ ਹੋਊਗਾ ਤੇ ਉੱਪਰੋਂ ਇਹ ਜਿਹੜਾ ਆ ਵਾਈਟ ਕਲਰ ਯਾਨੀ ਕਿ ਚਿੱਟੇ ਰੰਗ ਦਾ ਦਿਖ ਰਿਹਾ ਆ। ਜਦੋਂ ਔਰੰਗਜ਼ੇਬ ਨੇ ਮੁਗਲ ਫੌਜਾਂ ਨੂੰ ਹੁਕਮ ਦਿੱਤਾ ਸੀਗਾ ਕਿ ਜਿੰਨੇ ਵੀ ਹਿੰਦੂ ਮੰਦਿਰ ਨੇ ਉਹਨਾਂ ਨੂੰ ਢਾਹ ਦਿਓ, ਤਾਂ ਹਿੰਦੂ ਮੰਦਿਰਾਂ ਦੇ ਵਿੱਚ ਇੱਕ ਇਹ ਵੀ ਮੰਦਿਰ ਆਇਆ ਸੀਗਾ ਤੇ ਇਸ ਮੰਦਿਰ ਦੇ ਉੱਪਰ ਵੀ ਹਮਲਾ ਕੀਤਾ ਗਿਆ ਸੀਗਾ ਤੇ ਉੱਪਰ ਜਿਹੜੀ ਜਿਹੜੀ ਜਗ੍ਹਾ 'ਤੇ ਚਿੱਟਾ ਰੰਗ ਹੋਇਆ ਹੋਇਆ ਉਨੀ ਜਗ੍ਹਾ ਨੂੰ ਢਾਹ ਦਿੱਤਾ ਗਿਆ ਸੀਗਾ ਤੇ ਜਿਹੜੀ ਥੱਲੇ ਵਾਲੀ ਜਗ੍ਹਾ ਬਚ ਗਈ ਸੀਗੀ ਉੱਪਰੋਂ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਗਿਆ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਇਹ ਮੰਦਿਰ ਦੀ ਜਿਹੜੀ ਦਿੱਖ ਹੈ ਪੂਰੀ ਤਰ੍ਹਾਂ ਪੁਰਾਣੇ ਤਰੀਕੇ ਨਾਲ ਇਹਨੂੰ ਤਰਾਸ਼ਿਆ ਗਿਆ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਮੰਦਿਰ ਦੀਆਂ ਜਿਹੜੀਆਂ ਨੀਹਾਂ ਨੇ ਉਹ ਨਹੀਂ ਨੇ, ਬਿਨਾਂ ਨੀਹਾਂ ਤੋਂ ਇਹ ਮੰਦਿਰ ਖੜ੍ਹਾ ਹੋਇਆ ਜੀ। ਔਰ ਜੇ ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਵਾਂ ਤਾਂ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਪੱਥਰ ਨੂੰ ਕੱਟਿਆ ਗਿਆ, ਡਿਜ਼ਾਈਨ ਕੀਤਾ ਗਿਆ ਆ, ਤਰਾਸ਼ਿਆ ਗਿਆ ਹੈ ਤੇ ਤਰਾਸ਼ ਤਰਾਸ਼ ਕੇ ਇਹਨੂੰ ਬਣਾਇਆ ਗਿਆ। ਤੇ ਹੁਣ ਆਪਾਂ ਮੰਦਿਰ ਦੇ ਅੰਦਰ ਵੀ ਚੱਲਦੇ ਹਾਂ ਜੀ, ਮੱਥਾ ਟੇਕ ਕੇ ਆਉਂਦੇ ਹਾਂ, ਦਰਸ਼ਨ ਕਰਕੇ ਆਉਂਦੇ ਹਾਂ ਜੀ। ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਨੇ ਅੰਦਰ, ਬਹੁਤ ਸੰਗਤਾਂ ਇੱਥੇ ਮਿਲ ਰਹੀਆਂ ਨੇ।
ਵਾਹਿਗੁਰੂ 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 ਵਾਹਿਗੁਰੂ। ਤੇ ਇਹ ਹੈ ਜੀ, ਇਹ ਮੰਦਿਰ ਦੀ ਅੰਦਰੋਂ ਦਿੱਖ ਹੈ ਕੁਛ ਇਸ ਤਰ੍ਹਾਂ ਦੀ ਹੈ। ਸਾਰਾ ਅੰਦਰੋਂ ਵੀ ਆਪਾਂ ਮੰਦਿਰ ਦੇ ਦਰਸ਼ਨ ਕਰ ਸਕਦੇ ਹਾਂ। ਤੇ ਇਹ ਆਪਣੇ ਰੀਤੀ ਰਿਵਾਜਾਂ ਦੇ ਨਾਲ ਜੋ ਵੀ ਇਹਨਾਂ ਦੇ ਰੀਤੀ ਰਿਵਾਜ ਨੇ, ਜਿਸ ਤਰ੍ਹਾਂ ਕਿ ਆਪਣੇ ਸਿੱਖ ਧਰਮ ਵਿੱਚ ਵੀ ਹੁੰਦਾ ਹੈ, ਆਪਣੇ ਰੀਤੀ ਰਿਵਾਜ ਨੇ, ਇਹਨਾਂ ਦੇ ਆਪਣੇ ਰੀਤੀ ਰਿਵਾਜ ਨੇ, ਕੁਛ ਇਸ ਤਰੀਕੇ ਨਾਲ ਭਜਨ ਬੰਦਗੀ ਕਰਦੇ ਨੇ। ਤੇ ਅੱਗੇ ਹੀ ਅੱਗੇ ਰਸਤਾ ਜਾ ਰਿਹਾ ਹੈ, ਆਪਾਂ ਵੀ ਅੰਦਰ ਜਾਈ ਜਾਂਦੇ ਹਾਂ ਜੀ। ਕਾਫੀ ਜ਼ਿਆਦਾ ਰਸ਼ ਹੈ, 9:44 ਹੋ ਚੁੱਕੇ ਨੇ। ਆਪਣੇ ਨਾਲ ਦੇ ਬੰਦੇ ਖੜੇ ਆ ਸਾਹਮਣੇ, ਦੇਖ ਲਓ। ਹਾਂਜੀ, ਆ ਗਏ ਜੀ, ਆ ਗਏ। ਵਾਹਿਗੁਰੂ। ਮੱਥਾ ਟੇਕ ਆਏ ਜੀ, ਮੇਰਾ ਬਹੁਤ ਜਗ੍ਹਾ ਟੇਕ ਆਏ ਜੀ। ਤੇ ਇਹ ਨੀਚੇ ਸ਼ਿਵਲਿੰਗ ਆ ਜੀ, ਜਿਹਦੀ ਪੂਜਾ ਕੀਤੀ ਜਾ ਰਹੀ ਹੈ। ਬਿਲਕੁਲ ਮੰਦਿਰ ਦੇ ਨੀਚੇ ਬਣਿਆ ਹੋਇਆ ਹੈ, ਪੌੜੀਆਂ ਦੇ ਰਾਹੀਂ ਨੀਚੇ ਉਤਰ ਕੇ ਨੀਚੇ ਆਉਣਾ ਪੈਂਦਾ ਹੈ। ਆਪਾਂ ਵੀ ਪਹੁੰਚ ਚੁੱਕੇ ਹਾਂ ਜੀ ਤੇ ਕੁਛ ਇਸ ਤਰੀਕੇ ਨਾਲ ਇੱਥੇ ਭਗਤੀ ਹੋ ਰਹੀ ਆ, ਪੂਜਾ ਪਾਠ ਹੋ ਰਿਹਾ ਹੈ। ਇਹਨਾਂ ਦੇ ਆਪਣੇ ਕੁਛ ਰੀਤੀ ਰਿਵਾਜ ਨੇ। ਸ਼ਿਵ ਜੀ ਦਾ ਮੰਦਿਰ ਆ ਜੀ ਇਹ। ਜਿੱਦਾਂ ਕਿ ਮੰਦਿਰ ਦੇ ਨੀਚੇ ਤੁਹਾਨੂੰ ਦਿਖਾਇਆ Bhagat namdev ਜੀ ਦਾ ਇੱਕ ਛੋਟਾ ਜਿਹਾ ਸ਼ਿਵਲਿੰਗ ਬਣਾ ਰੱਖਿਆ ਤੇ ਨਾਲ ਹੀ ਸ਼ਿਵ ਜੀ ਦਾ ਜਿਹੜਾ ਸ਼ਿਵਲਿੰਗ ਆ ਉਹ ਬਣਾ ਰੱਖਿਆ ਆ। ਉੱਥੇ ਜਿਹੜੀ ਇਹ ਆਪਣੇ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਜਿਹੜੀ ਆਰਤੀ ਕਰਦੇ ਆ, ਪੂਜਾ ਪਾਠ ਕਰਦੇ ਆ। ਤੇ ਇੱਧਰਲੀ ਸਾਈਡ ਯਾਨੀ ਕਿ ਜਿਹੜਾ ਮੂੰਹ ਹੈ ਹੁਣ ਮੰਦਿਰ ਦਾ ਇਸ ਸਾਈਡ ਹੈ ਤੇ ਬਿਲਕੁਲ ਪਿੱਛੇ ਤੁਹਾਨੂੰ ਅਸੀਂ ਜਾ ਕੇ ਦਿਖਾਉਂਦੇ ਹਾਂ ਕਿ ਉੱਧਰ Bhagat namdev ਜੀ ਦਾ ਜਿਹੜਾ ਮੰਦਿਰ ਬਣਿਆ ਹੋਇਆ, ਯਾਨੀ ਕਿ Bhagat namdev ਜੀ ਨੇ ਇਸ ਸਥਾਨ 'ਤੇ ਬਹਿ ਕੇ ਜਿਹੜੀ ਭਗਤੀ ਕੀਤੀ ਸੀ। ਪਹਿਲਾਂ ਜਿਹੜਾ ਮੰਦਿਰ ਦਾ ਮੂੰਹ ਸੀਗਾ ਉਹ ਪਰਲੀ ਸਾਈਡ ਸੀਗਾ ਤੇ Bhagat namdev ਜੀ ਨੇ ਜਦੋਂ ਭਗਤੀ ਕੀਤੀ, ਆ ਜਿਹੜਾ ਸਾਹਮਣੇ ਮੰਦਿਰ ਬਣਿਆ ਹੋਇਆ ਜੀ, ਇਹ Bhagat namdev ਜੀ ਦਾ ਮੰਦਿਰ ਹੈ। ਯਾਨੀ ਕਿ ਜਦੋਂ Bhagat namdev ਜੀ ਨੂੰ ਨੀਚੀ ਜਾਤੀ ਦਾ ਕਹਿ ਕੇ ਉਸ ਮੰਦਿਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ, ਤਾਂ ਫਿਰ Bhagat namdev ਜੀ ਮੰਦਿਰ ਦੇ ਬੈਕ ਸਾਈਡ ਬੈਠ ਕੇ, ਯਾਨੀ ਕਿ ਇਸ ਜਗ੍ਹਾ ਦੇ ਉੱਪਰ ਬੈਠ ਕੇ ਭਗਤੀ ਕਰਨ ਲੱਗ ਗਏ ਸੀ। ਤੇ ਫਿਰ ਜਦੋਂ ਉਹਨਾਂ ਨੇ ਇਸ ਜਗ੍ਹਾ ਦੇ ਉੱਪਰ ਬੈਠ ਕੇ ਭਗਤੀ ਕੀਤੀ ਸੀ ਤਾਂ ਜਿਹੜਾ ਮੰਦਿਰ ਦਾ ਮੂੰਹ ਸੀਗਾ ਉਹ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਹੋ ਗਿਆ ਸੀਗਾ। ਇਸ ਜਗ੍ਹਾ ਵੱਲ ਨੂੰ ਜਦੋਂ ਇਸ ਮੰਦਿਰ ਦਾ ਮੂੰਹ ਹੋ ਗਿਆ ਸੀਗਾ, ਯਾਨੀ ਕਿ ਹੁਣ ਵੀ ਆਪਾਂ ਸੂਰਜ ਵੀ ਦੇਖ ਸਕਦੇ ਹਾਂ, ਸੂਰਜ ਉਸ ਪਾਸਿਓਂ ਚੜ੍ਹਦਾ ਹੈ ਤਾਂ ਹੁਣ ਆਪਣੇ ਸਿਰ 'ਤੇ ਆ ਸੂਰਜ ਅਤੇ ਇੱਧਰ ਛੁਪੂਗਾ। ਯਾਨੀ ਕਿ ਜੇ ਆਪਾਂ ਹਿੰਦੂ ਧਰਮ ਦੇ ਵਿੱਚ ਦੇਖੀਏ ਤਾਂ ਜਿੰਨੇ ਵੀ ਮੰਦਿਰਾਂ ਦੇ ਮੂੰਹ ਨੇ ਉਹ ਸਾਰੇ ਚੜ੍ਹਦੇ ਵੱਲ ਨੂੰ ਨੇ, ਪਰ ਇਸ ਮੰਦਿਰ ਦਾ ਸਿਰਫ ਮੂੰਹ ਹੈ ਜਿਹੜਾ ਲਹਿੰਦੇ ਵੱਲ ਨੂੰ ਹੈ। ਇਹ ਭਗਤੀ ਦਾ ਚਮਤਕਾਰ ਸੀਗਾ। ਰੱਬ ਜਿਹੜੇ ਨੇ ਸ਼ਿਵ ਜੀ ਨੇ ਉਹ ਭਗਤ ਨਾਮਦੇਵ ਜੀ ਦੀ ਜਿਹੜੀ ਉਪਾਸਨਾ, ਜਿਹੜੀ ਭਗਤੀ ਸੀ ਉਹਨਾਂ ਦੀ, ਉਹਦੇ ਤੋਂ ਖੁਸ਼ ਹੋ ਕੇ ਉਹਨਾਂ ਨੇ ਜਿਹੜਾ ਇਸ ਮੰਦਿਰ ਦਾ ਮੂੰਹ ਸੀਗਾ ਉਹ ਇਸ ਸਾਈਡ ਨੂੰ ਘੁਮਾ ਦਿੱਤਾ ਸੀਗਾ। ਸਾਹਮਣੇ ਉਹ ਮੰਦਿਰ ਹੈ ਜੀ ਅਤੇ ਇਹ Bhagat namdev ji ਦਾ ਮੰਦਿਰ ਬਣਿਆ ਹੋਇਆ ਜੀ। ਇਹਦੇ ਅੰਦਰ ਵੀ ਆਪਾਂ ਚੱਲਦੇ ਹਾਂ ਜੀ। ਅਤੇ ਆਹ ਸਾਹਮਣੇ Bhagat namdev ਜੀ ਦਾ ਜਿਹੜਾ ਇੱਕ ਸਟੈਚੂ ਬਣਾ ਰੱਖਿਆ ਹੈ, ਇਹਦੇ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ ਜੀ। ਅਤੇ ਇਸ ਮੰਦਿਰ ਦੀ ਜਿਹੜੀ ਅੰਦਰੋਂ ਦਿੱਖ ਹੈ ਕੁਝ ਇਸ ਤਰੀਕੇ ਨਾਲ ਦਿਖਾਈ ਹੋਈ ਹੈ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ। ਨੀਚੇ ਛੋਟਾ ਜਿਹਾ ਸ਼ਿਵਲਿੰਗ ਵੀ ਬਣਾ ਰੱਖਿਆ ਹੈ ਅਤੇ ਆਪਣੇ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਇਹ ਇੱਥੇ ਪੂਜਾ ਪਾਠ ਕਰਦੇ ਨੇ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ। Bhagat namdev ਜੀ ਦੀ ਚੱਕੀ ਦਿਖਾਈ ਤੁਹਾਨੂੰ, ਜਿਹੜੀ ਕਿ ਲਗਾਤਾਰ 3 ਦਿਨ ਤੱਕ ਆਪਣੇ ਆਪ ਹੀ ਘੁੰਮਦੀ ਰਹੀ ਸੀ। ਅਤੇ ਇਹ Bhagat namdev ਜੀ ਦਾ ਮੰਦਿਰ ਹੈ ਜੀ। ਅਤੇ ਉਹ ਜਿਹੜਾ ਸੀਗਾ ਸਾਹਮਣੇ ਉਹ ਸ਼ਿਵਜੀ ਮਹਾਰਾਜ ਦਾ ਮੰਦਿਰ ਸੀਗਾ, ਅਤੇ ਜਿਹੜਾ ਕਿ Bhagat namdev ਜੀ ਦੀ ਭਗਤੀ ਨਾਲ ਇਸ ਪਾਸੇ ਨੂੰ ਘੁੰਮ ਗਿਆ ਸੀਗਾ। ਤਾਂ ਉਸ ਮੰਦਿਰ ਦੀਆਂ ਮੈਂ ਪਹਿਲਾਂ ਵੀ ਦੱਸਿਆ ਕਿ ਇਸ ਮੰਦਿਰ ਦੀਆਂ ਨੀਹਾਂ ਨਹੀਂ ਹੈਗੀਆਂ, ਬਿਨਾਂ ਨੀਹਾਂ ਤੋਂ ਇਹ ਮੰਦਿਰ ਖੜ੍ਹਾ ਆ, ਯਾਨੀ ਕਿ ਪੱਥਰਾਂ ਨੂੰ ਕੱਟ-ਕੱਟ ਕੇ ਇਹ ਮੰਦਿਰ ਬਣਾਇਆ ਗਿਆ ਆ। ਅਤੇ ਇਹ ਮੰਦਿਰ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਘੁੰਮ ਗਿਆ ਸੀਗਾ। ਅਤੇ ਹੁਣ ਆਪਾਂ Bhagat namdev ਜੀ ਦੇ ਘਰ ਵੱਲ ਨੂੰ ਚੱਲਾਂਗੇ, ਜਿੱਥੇ Bhagat namdev ਜੀ ਦਾ ਜਨਮ ਹੋਇਆ ਸੀਗਾ। ਇੱਕ ਛੋਟਾ ਜਿਹਾ ਘਰ ਬਣਿਆ ਹੋਇਆ, ਕਹਿੰਦੇ ਲਗਭਗ 2-3 ਫੁੱਟ ਹਾਈਟ ਹੈ ਉਹਦੀ, ਅਤੇ ਉਹਦੇ ਵਿੱਚੋਂ ਦੀ ਝੁੱਕ ਕੇ ਟੱਪਣਾ ਪੈਂਦਾ ਆ। ਉਸ ਘਰ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਅਤੇ ਹੁਣ ਚੱਲਦੇ ਹਾਂ Bhagat namdev ਜੀ ਦੇ ਘਰ ਵੱਲ ਨੂੰ। ਹੈਂ ਉਹ ਸੱਚੀ ਉਹ ਅੱਗੇ ਜਾਣਾ ਪੈਣਾ ਹੈਂ।
ਆ
ਉਹ
ਮਨਦੀਪ ਦੀ ਬਾਜੀ ਪੈ ਚੱਲੀ ਸੀ,
ਆਏ ਤਾਂ ਅਸੀਂ ਕਾਰ 'ਤੇ ਆ Bhagat namdev ਜੀ ਦਾ ਘਰ ਦੇਖਣਾ, ਪਰ ਆਹ ਸਾਰਾ ਰੋਡ ਨਾ ਟੁੱਟਾ ਹੋਇਆ ਅਤੇ ਕਾਰ ਉੱਥੋਂ ਤੱਕ ਜਾਂਦੀ ਨਹੀਂ, ਅਤੇ ਹੁਣ ਅਸੀਂ ਤੁਰ ਕੇ ਜਾਂਦੇ ਪਏ ਹਾਂ।
ਸੀਵਰੇਜ ਪੈ ਰਿਹਾ ਇੱਥੇ।
ਆਹ ਸੀਵਰੇਜ ਪੈ ਰਿਹਾ ਇੱਥੇ, ਪਾਈਪ ਲਾਈਨਾਂ ਜਿਹੜੀਆਂ ਉਹ ਪੈ ਰਹੀਆਂ ਆ ਪਾਣੀ ਦੀ ਨਿਕਾਸੀ ਵਾਸਤੇ। ਅਤੇ ਬਾਕੀ ਇੱਦਾਂ ਵੀ ਠੀਕ ਆ ਹੈ ਨਾ, ਲੋਕਾਂ ਨੇ ਤਾਂ ਅੰਦਰੋਂ ਡਾਇਰੈਕਟ ਦਿਖਾ ਰੱਖਿਆ, ਆਪਾਂ ਬਾਹਰੋਂ ਮਾੜਾ ਜਿਹਾ ਮੈਂ ਕਿਹਾ ਬਾਹਰ ਦਾ ਮਾਹੌਲ ਵੀ ਦਿਖਾ ਦਈਏ ਕਿਸ ਤਰ੍ਹਾਂ ਦਾ ਆ ਹੈ ਨਾ। ਆਹ ਨਾਲ ਦੀ ਸਾਡੀ ਸੰਗਤ ਪਿੱਛੇ ਤੁਰੀ ਆ ਰਹੀ ਆ, ਅਤੇ ਬਿਲਕੁਲ ਸਾਹਮਣੇ ਜਿਹੜਾ ਆ Bhagat namdev ਜੀ ਦਾ ਘਰ ਆ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਪਿੱਛੇ ਤੁਹਾਨੂੰ ਅਸੀਂ ਮੰਦਿਰ ਦਿਖਾਇਆ ਸੀਗਾ, ਜਿਹੜਾ ਕਿ Bhagat namdev ਜੀ ਨੇ ਆਪਣੀ ਭਗਤੀ ਦੇ ਨਾਲ ਪੂਰਬ ਤੋਂ ਪੱਛਮ ਵਾਲੀ ਸਾਈਡ ਘੁਮਾਤਾ ਸੀ, ਯਾਨੀ ਕਿ ਚੜ੍ਹਦੇ ਤੋਂ ਲਹਿੰਦੇ ਵਾਲੀ ਸਾਈਡ ਘੁਮਾਤਾ ਸੀਗਾ। ਤੇ ਹੁਣ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਭਗਤ ਨਾਮਦੇਵ ਜੀ ਦੇ ਘਰ ਦੇ। ਕਹਿੰਦੇ ਕਿ ਉਸ ਘਰ ਦੀ ਜਿਹੜੀ ਹਾਈਟ ਆ ਨਾ, ਉਹ 3 ਤੋਂ 4 ਫੁੱਟ ਹੀ ਆ, ਬਹੁਤਾ ਉੱਚਾ ਘਰ ਨਹੀਂ ਹੈਗਾ, ਤੇ ਉਹਦੇ ਵਿੱਚ ਝੁੱਕ ਕੇ ਜਾਣਾ ਪੈਂਦਾ ਹੈ। ਤੇ ਉਹੀ ਘਰ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਆ ਜੀ। ਪਿੱਛੇ ਰਹਿ ਗਿਆ ਜੀ। ਇੱਥੇ ਕੀ ਆ? ਆਹੀ ਆ ਜੀ, ਉਹ ਆਹੀ ਆ ਘਰ, ਉਹ ਅੱਗੇ ਕੁਛ ਨੀ ਗਾ। ਆਹ ਦੇਖੋ, ਧੰਨ ਧੰਨ ਬਾਬਾ ਨਾਮਦੇਵ ਜੀ, ਏਡਾ ਵੱਡਾ ਲਿਖ ਕੇ ਲਾਇਆ, ਤੁਸੀਂ ਅੱਗੇ ਟੱਪੀ ਜਾਂਦੇ ਹੋ। ਆ ਬਾਹਰ ਚੱਪਲਾਂ ਉਤਾਰ ਲਓ, ਹੱਥ ਧੋ ਲਓ, ਪੈਰ ਧੋ ਲਓ, ਪਵਿੱਤਰ ਹੋ ਜਾਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆਜੋ, ਉਹ ਲਿਖਿਆ ਤਾਂ ਹੋਇਆ ਬਾਹਰ। ਤੇ ਇਹ ਹੈ ਜੀ ਭਗਤ ਨਾਮਦੇਵ ਜੀ ਦਾ ਘਰ, ਇੱਥੇ ਭਗਤ ਨਾਮਦੇਵ ਜੀ ਰਿਹਾ ਕਰਦੇ ਸੀਗੇ। ਪਰਿਕਰਮਾ ਕਰ ਲਈਏ ਜੀ, ਇੱਧਰ ਦੀ ਅੰਦਰ ਚੱਲੀਏ ਜੀ। ਠੀਕ ਹੈ ਜੀ, ਠੀਕ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ। ਭਗਤ ਨਾਮਦੇਵ ਜੀ ਦਾ ਘਰ ਹੈ ਜੀ, ਇੱਥੇ ਭਗਤ ਨਾਮਦੇਵ ਜੀ ਰਿਹਾ ਕਰਦੇ ਸੀਗੇ। ਤੇ ਕੋਈ ਬਹੁਤੀ ਉੱਚੀ ਹਾਈਟ ਨਹੀਂ ਹੈਗੀ ਜੀ ਇਹਦੀ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਦੀ ਆਪਾਂ ਬਾਹਰ ਨਿਕਲ ਜਾਣਾ ਜੀ। ਵਾਹਿਗੁਰੂ ਜੀ। ਸੰਗਤਾਂ, ਹਾਂਜੀ, ਮਨਦੀਪ ਕਿੱਦਾਂ ਲੰਘੂਗਾ? ਵਾਕਿਆ ਸਹੀ ਗੱਲ ਆ। ਮਨਦੀਪ ਝੁਕ ਜੀ ਥੋੜ੍ਹਾ ਜਿਹਾ। ਵਾਹਿਗੁਰੂ। ਸਾਡਾ ਇੱਕ ਬੰਦਾ ਨਾ ਥੋੜ੍ਹਾ ਜਿਹਾ ਜ਼ਿਆਦਾ ਲੰਬਾ ਆ। ਮੱਥਾ ਟੇਕ ਦਈਏ ਹੈ ਨਾ, ਆਪਾਂ ਅੱਗੇ ਲੰਘ ਕੇ ਚੱਲੇ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਅਸੀਂ ਟੋਹਾਣੇ ਤੋਂ ਜੀ, ਇਹ ਜਲੰਧਰ ਤੋਂ ਜੀ। ਟੋਹਾਣਾ ਜੀ, ਟੋਹਾਣਾ ਹਰਿਆਣਾ ਜੀ। ਇਹ ਜਲੰਧਰ ਤੋਂ ਨਹੀਂ, ਨਾਲ ਦੇ ਬੰਦੇ ਸਾਡੇ। ਤੇ ਇਹ ਸੀ ਜੀ ਭਗਤ ਨਾਮਦੇਵ ਜੀ ਦਾ ਘਰ। ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਇਹਦੀ ਹਾਈਟ ਬਿਲਕੁਲ ਛੋਟੀ ਜਿਹੀ ਆ। ਇਹਦੇ ਆਹ ਬੰਦਾ ਦੇਖਿਆ ਨਾ ਤੁਸੀਂ ਕਿੱਦਾਂ ਬਾਹਰ ਨਿਕਲਿਆ ਹੈ। ਤੇ ਹੁਣ ਚੱਲਦੇ ਹਾਂ ਜੀ ਵਾਪਸੀ। ਭਗਤ ਨਾਮਦੇਵ ਜੀ ਦੇ ਘਰ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਤੇ ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।